2003 ਦੇ ਵਿੱਚ 3 ਮਾਰਚ ਨੂੰ ਮੇਰੇ ਮਾਤਾ ਜੀ ਅਕਾਲ ਚਲਾਣਾ ਕਰ ਗਏ। ਤਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਰੱਖੇ ਹੋਏ ਸਨ। ਇੱਕ ਪੜੋਸੀ ਸਨ, ਉਹਨਾਂ ਦੇ ਰਿਸ਼ਤੇਦਾਰ ਇੱਕ ਪਟਵਾਰੀ ਸਨ, ਤਾਂ ਉਹ ਪਟਵਾਰੀ ਵੀ ਉੱਥੇ ਆਏ ਹੋਏ ਸਨ। ਸਾਧ ਸੰਗਤ ਜੀ, ਉਹ ਕਮਾਲ ਦੀ ਗੱਲ ਹੋ ਗਈ ਕਿ ਕੁਝ ਰਿਸ਼ਤੇਦਾਰਾਂ ਨੂੰ ਲੈ ਕੇ ਉਹ ਕਾਫੀ ਸਮੇਂ ਤੋਂ ਅਲੱਗ ਤੌਰ ਤੇ ਬੈਠੇ ਹੋਏ ਸਨ, ਉਹਨਾਂ ਨੂੰ ਕੁਝ ਸਮਝਾ ਰਹੇ ਸਨ। ਮੈਂ ਸੋਚਿਆ ਸ਼ਾਇਦ ਕੋਈ ਸਿੱਖੀ ਦੀ ਗੱਲ ਕਰ ਰਹੇ ਹੋਣਗੇ, ਪਰ ਇੱਕ ਵਾਰ ਉਹਨਾਂ ਨੇ ਕਿਹਾ ਬਈ ਕਿਉਂਕਿ ਸਾਨੂੰ ਕੰਮ ਧੰਦੇ ਬੜੇ ਹੁੰਦੇ ਨੇ, ਆਏ ਗਏ ਦੀ ਸਾਰ ਸੰਭਾਲ ਕਰਨੀ, ਤਾਂ ਫਿਰ ਉਹਨਾਂ ਨੇ ਮੈਨੂੰ ਵੀ ਬੁਲਾਇਆ ਤੇ ਇੱਕ ਗੱਲ ਉਹਨਾਂ ਨੇ ਕਹੀ ਕਿ ਦੇਖੋ, ਹਾਲਾਂਕਿ ਉਸਨੇ ਦਸਤਾਰ ਬੰਨ੍ਹੀ ਸੀ, ਦਾੜ੍ਹਾ ਰੱਖਿਆ ਸੀ, ਕੇਸ ਸਨ ਉਸਦੇ। ਉਹ ਕਹਿਣ ਲੱਗਾ, ਤੁਹਾਡੇ ਗੁਰੂ ਨੇ ਤਾਂ ਇਹ ਕਿਹਾ ਹੈ ਕਿ ਬਾਲ, ਜਵਾਨੀ ਔਰ ਬਿਰਧ ਫੁਨ, ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਪਰ ਜਿਹੜਾ ਸਾਡਾ ਗੁਰੂ ਹੈ ਨਾ, ਉਹਨੇ ਮਨ ਅਤੇ ਸਰੀਰ ਦੀਆਂ ਚਾਰ ਅਵਸਥਾਵਾਂ ਕਹੀਆਂ ਨੇ। ਭਾਵ ਕਿ ਉਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਗੁਰੂ ਤੋਂ ਛੋਟਾ ਦਿਖਾਉਣ ਦਾ ਯਤਨ ਕਰ ਰਿਹਾ ਸੀ, ਹੋਏਗਾ ਕੋਈ ਉਸ ਦਾ ਗੁਰੂ ਪਖੰਡੀ ਦੇਹਧਾਰੀ। ਤਾਂ ਮੈਂ ਕਿਹਾ, ਸੱਜਣਾ, ਮੈਂ ਬੋਲਣਾ ਤੇ ਨਹੀਂ ਚਾਹੁੰਦਾ ਸੀ, ਮੇਰੇ ਕੋਲ ਵਕਤ ਵੀ ਨਹੀਂ ਹੈ, ਪਰ ਮੈਂ ਇੱਕ ਅਰਜ਼ ਕਰ ਦੇਵਾਂ ਕਿ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਜ਼ਿੰਦਗੀ ਨੂੰ ਇੱਕ ਵੀ ਕਿਹਾ ਹੈ। ਕਬੀਰ ਮਾਣਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰੇ, ਬਹੁਰ ਨਾ ਲਾਗੇ ਡਾਰ। ਫਿਰ ਜ਼ਿੰਦਗੀ ਨੂੰ ਦੋ ਪੱਖਾਂ ਵਿੱਚ ਹੀ ਵੰਡਿਆ ਹੈ, ਜ਼ਿੰਦਗੀ ਅਤੇ ਮੌਤ। ਫਿਰ ਜ਼ਿੰਦਗੀ ਨੂੰ ਤਿੰਨ ਪੱਖਾਂ ਵਿੱਚ ਵੀ ਵੰਡਿਆ ਹੈ, ਬਚਪਨ, ਜਵਾਨੀ ਤੇ ਬੁਢਾਪਾ। ਫਿਰ ਜ਼ਿੰਦਗੀ ਨੂੰ ਚਾਰ ਪਹਿਰਾਂ ਵਿੱਚ ਵੀ ਵੰਡਿਆ ਹੈ। ਜਿਸ ਤਰ੍ਹਾਂ ਪਹਿਰਿਆਂ ਦੇ ਵਿੱਚ ਬਾਣੀ ਉਚਾਰਨ ਕੀਤੀ ਨਾ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਜਿਨ੍ਹਾਂ ਨੇ ਸਹਿਜ ਪਾਠ ਕੀਤਾ ਹੈ ਜਾਂ ਕਰ ਰਹੇ ਨੇ, ਉਹਨਾਂ ਨੂੰ ਪਤਾ ਹੋਵੇਗਾ, ਚਾਰ ਪਹਿਰਾਂ ਦੇ ਵਿੱਚ ਇਸ ਜ਼ਿੰਦਗੀ ਨੂੰ ਵੰਡਿਆ ਹੈ। ਮੈਂ ਆਖਿਆ, ਸੱਜਣਾ, ਤੇਰਾ ਗੁਰੂ ਉਦੋਂ ਹੈਰਾਨ ਹੋ ਜਾਏਗਾ। ਮੈਂ ਤੈਨੂੰ ਦੱਸ ਦੇਵਾਂ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਰੀਰ ਤੇ ਮਨ ਦੀਆਂ 10 ਅਵਸਥਾਵਾਂ ਬਿਆਨ ਕੀਤੀਆਂ ਨੇ, ਜੋ ਅੱਜ ਤੱਕ ਕੋਈ ਦੁਨੀਆ ਦਾ ਵੱਡੇ ਤੋਂ ਵੱਡਾ ਵਿਦਵਾਨ, ਪੀਰ, ਪੈਗੰਬਰ, ਵਲੀ, ਔਲੀਏ, ਅਵਤਾਰ ਬਿਆਨ ਨਹੀਂ ਕਰ ਸਕੇ, ਜੋ ਅੱਜ ਤੱਕ ਸਾਇੰਸ ਵੀ ਨਹੀਂ ਕਰ ਸਕੀ, ਉਹ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਨ ਅਤੇ ਸਰੀਰ ਦੀਆਂ 10 ਅਵਸਥਾਵਾਂ ਬਿਆਨ ਕੀਤੀਆਂ ਨੇ।
ਕਹਿਣ ਲੱਗੇ, ਜੀ ਕਿਸ ਤਰ੍ਹਾਂ? ਮੈਂ ਕਿਹਾ, ਜੀ ਮੈਂ ਬਿਲਕੁਲ ਆਪ ਜੀ ਨੂੰ ਉਦਾਹਰਣ ਦਿਆਂਗਾ, ਪ੍ਰਮਾਣ ਦਿਆਂਗਾ, ਗੁਰਬਾਣੀ ਵੀ ਸੁਣਾਵਾਂਗਾ ਆਪ ਜੀ ਨੂੰ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ 10 ਅਵਸਥਾਵਾਂ ਕਿਵੇਂ ਬਿਆਨ ਕੀਤੀਆਂ। ਮੈਂ ਇੱਥੋਂ ਥੋੜ੍ਹਾ ਜਿਹਾ ਇੱਕ ਪਾਸੇ ਜਾਣ ਲੱਗਾ। ਤੁਹਾਡੇ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਕਹਿੰਦੇ ਨੇ, ਇੱਕ ਜ਼ਮਾਨਾ ਸਸਤਾ ਸੀ, ਜਦੋਂ ਮੈਂ ਇੱਕ 1300 ਰੁਪਏ ਵਿੱਚ ਕਿਤਾਬ ਖਰੀਦੀ ਸੀ। ਕਿਤਾਬ ਲਿਖਣ ਵਾਲਾ ਕੌਣ ਸੀ? ਜਰਮਨ ਦਾ ਡਾਕਟਰ ਅਤੇ ਦਾਰਸ਼ਨਿਕ, ਉਹਦਾ ਨਾਮ ਸੀ ਫਰੈਡਰਿਕ ਨੀਤਸੇ। ਉਹ ਕਿਸੇ ਨੇ ਮੈਨੂੰ ਕਿਹਾ ਕਿ ਕਿਤਾਬ ਖਰੀਦੋ ਤੁਸੀਂ, ਪੜ੍ਹੋ, ਉਹਦੇ ਵਿੱਚ ਬੜਾ ਗਿਆਨ ਹੈ। ਤਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਕਹਿੰਦੇ ਨੇ ਕਿ ਮੈਂ ਉਹ ਕਿਤਾਬ ਖਰੀਦੀ, ਪੜ੍ਹੀ ਤੇ ਮੈਂ ਦੇਖਿਆ ਕਿ ਉਹਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦੀ ਚੋਰੀ ਕੀਤੀ ਹੋਈ ਸੀ, ਗਿਆਨ ਦੀ ਚੋਰੀ ਕੀਤੀ ਹੋਈ ਸੀ। ਗੁਰੂ ਸਾਹਿਬ ਦਾ ਗਿਆਨ ਚੋਰੀ ਕਰਦੇ ਨੇ, ਬੜੇ ਬੜੇ ਵਿਦਵਾਨ ਕਰ ਲੈਂਦੇ ਨੇ। ਅਸਲ ਦੇ ਵਿੱਚ ਜਦੋਂ ਕੋਈ ਕਥਾਵਾਚਕ ਕਥਾ ਕਰਦਾ ਹੈ ਨਾ, ਉਹਦਾ ਫਰਜ਼ ਬਣਦਾ ਹੈ ਕਿ ਜੋ ਮੈਂ ਉਦਾਹਰਣ ਦੇ ਰਿਹਾ, ਇਹ ਫਲਾਣੇ ਵਿਦਵਾਨ ਨੇ ਕਹੀ ਹੈ ਜਾਂ ਫਲਾਣੇ ਵਿਦਵਾਨ ਨੇ ਇਹ ਫਲਾਣੀ ਪੁਸਤਕ ਦੇ ਵਿੱਚ ਲਿਖੀ ਹੈ। ਇਹ ਤਾਂ ਹੈ ਇਮਾਨਦਾਰੀ। ਜੇ ਬੰਦਾ ਉਸ ਦੇ ਅਨੁਭਵ ਨੂੰ ਕਹਵੇ ਕਿ ਇਹ ਅਨੁਭਵ ਮੇਰਾ ਹੈ ਤੇ ਕਿਤਾਬ ਲਿਖੇ ਤੇ ਫਿਰ ਲਿਖ ਦੇਵੇ ਕਿ ਇਹ ਮੈਂ ਲਿਖ ਰਿਹਾ, ਇਹ ਮੇਰਾ ਗਿਆਨ ਹੈ, ਇਹ ਮੇਰਾ ਅਨੁਭਵ ਹੈ, ਤਾਂ ਸਮਝ ਲਓ ਉਹ ਬੰਦਾ ਜੋ ਹੈ ਨਾ, ਇਮਾਨਦਾਰੀ ਨਹੀਂ ਵਰਤ ਰਿਹਾ। ਤਾਂ ਇਹ ਜਿਹੜਾ ਫਰੇਡਰਿਕ ਨੀਤਸੇ ਸੀ, ਇਸ ਨੇ ਸਰੀਰ ਅਤੇ ਮਨ ਦੀਆਂ ਅੱਠ ਅਵਸਥਾਵਾਂ ਬਿਆਨ ਕੀਤੀਆਂ, ਹੂਬਹੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਕਲ ਕਰਕੇ। ਪਰ 10 ਕਿਉਂ ਨਹੀਂ ਬਿਆਨ ਕੀਤੀਆਂ? ਕਿਉਂਕਿ ਕੋਈ ਕਿਸੇ ਵੇਲੇ ਵੀ ਪਕੜ ਲਵੇਗਾ ਕਿ ਇਹ 10 ਅਵਸਥਾਵਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਬਿਆਨ ਕੀਤੀਆਂ ਨੇ। ਇਸ ਲਈ ਉਹਨੇ ਮਨ ਦੀਆਂ ਅਤੇ ਸਰੀਰ ਦੀਆਂ ਅੱਠ ਅਵਸਥਾਵਾਂ ਬਿਆਨ ਕੀਤੀਆਂ। ਤਾਂ ਮੈਂ ਉਸ ਪਟਵਾਰੀ ਨੂੰ ਨਾਲੇ ਤੇ ਇਹ ਸ਼ਬਦ ਕਹੇ ਕਿ ਅਸੀਂ ਸੁਣਦੇ ਸਾਂ ਪਿੰਡਾਂ ਦੇ ਵਿੱਚ, ਜਦੋਂ ਮਾਂ ਜਾਂ ਬਾਪ ਕਿਸੇ ਗਲਤ ਕੰਮ ਵਜੋਂ ਆਪਣੇ ਬੱਚੇ ਨੂੰ ਫਟਕਾਰ ਪਾਉਂਦੇ ਸੀ ਨਾ, ਤੇ ਕਹਿੰਦੇ ਸੀ, ਤੂੰ ਬੰਦਾ ਹੈ ਕਿ ਪਟਵਾਰੀ ਹੈ? ਜੋ ਦਿਹਾਤ ਦੇ ਵਿੱਚ ਸੰਬੰਧ ਰੱਖਦੇ ਨੇ, ਸ਼ਾਇਦ ਉਹਨਾਂ ਦੇ ਸਾਹਮਣੇ ਵੀ ਇਹ ਕਦੀ ਕਹਾਵਤ ਆਈ ਹੋਵੇਗੀ। ਤਾਂ ਮੈਂ ਸਮਝਦਾ ਸੀ ਇਹ ਪਟਵਾਰੀ ਦੀ ਬੜੀ ਤੋਹੀਨ ਹੈ। ਪਟਵਾਰੀ ਬੜਾ ਪੜ੍ਹਿਆ ਲਿਖਿਆ ਇਨਸਾਨ ਹੁੰਦਾ ਹੈ, ਉਹਦੇ ਕੋਲ ਇੱਕ ਇੱਕ ਇੰਚ ਜ਼ਮੀਨ ਦਾ ਵੀ ਹਿਸਾਬ ਹੁੰਦਾ ਹੈ। ਪਰ ਮੈਂ ਕਿਹਾ, ਜੀ ਪਟਵਾਰੀ ਸਾਹਿਬ, ਅੱਜ ਆਪ ਨੇ ਇਹ ਕਹਾਵਤ ਸਫਲ ਕਰ ਦਿੱਤੀ। ਅੱਜ ਮੈਨੂੰ ਪਤਾ ਚੱਲ ਗਿਆ ਕਿ ਤੁਸੀਂ ਬੰਦੇ ਨਹੀਂ, ਤੁਸੀਂ ਪਟਵਾਰੀ ਹੋ। ਔਰ ਕਿਉਂਕਿ ਪਟਵਾਰੀ ਵਾਸਤਵ ਵਿੱਚ ਹੈ ਵੀ ਸੀ।
ਤਾਂ ਮੈਂ ਕਿਹਾ, ਬਈ ਤੁਸੀਂ ਬਿਨਾਂ ਸੋਚੇ ਵਿਚਾਰੇ ਇਹ ਗੱਲ ਕਹਿ ਦਿੱਤੀ ਕਿ ਤੁਹਾਡੇ ਗੁਰੂ ਨੇ ਤੇ ਤਿੰਨ ਅਵਸਥਾਵਾਂ ਬਿਆਨ ਕੀਤੀਆਂ ਨੇ ਸਰੀਰ ਤੇ ਮਨ ਦੀਆਂ, ਸਾਡਾ ਗੁਰੂ ਹੈ ਜੋ ਉਸਨੇ ਚਾਰ ਅਵਸਥਾਵਾਂ ਬਿਆਨ ਕੀਤੀਆਂ ਨੇ। ਮੈਂ ਕਿਹਾ, ਹੋਏਗਾ ਤੇਰਾ ਕੋਈ ਪਖੰਡੀ ਦੇਹਧਾਰੀ ਗੁਰੂ, ਹੋ ਸਕਦਾ ਇਹ ਚਾਰ ਅਵਸਥਾ ਵੀ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਕਲ ਕਰ ਲਈਆਂ ਹੋਣ, ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਰੀਰ ਤੇ ਮਨ ਦੀਆਂ 10 ਅਵਸਥਾਵਾਂ ਬਿਆਨ ਕੀਤੀਆਂ। ਹੁਣ ਉਸ ਨੂੰ ਆਪ ਵੀ ਸਰਵਣ ਕਰੋ। ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੜਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨ ਪੁੱਛੇ ਜਾਤ, ਸਤਵੇਂ ਸੰਝ ਕੀਆ ਘਰਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੇਂ ਧੌਲੇ ਉੱਭੇ ਸਾਹਾ, 10ਵਾਂ ਦੱਦਾ ਹੋਆ ਸੁਆਹ, ਗੈਸ ਗੀਤ ਪੁਕਾਰੀ ਧਾਹ, ਉਡਿਆ ਹੰਸ ਦਸਾਏ ਰਾਹ। ਮੈਂ ਕਿਹਾ ਜੀ ਪਟਵਾਰੀ ਸਾਹਿਬ, ਆਹ 10 ਹੈਗੀਆਂ ਨੇ ਮਨ ਤੇ ਸਰੀਰ ਦੀਆਂ ਅਵਸਥਾਵਾਂ। ਇਸ ਤੋਂ ਇਲਾਵਾ ਅਗਰ ਤੁਸੀਂ ਹੋਰ ਸੁਣਨਾ ਚਾਹੁੰਦੇ ਹੋ ਤਾਂ ਹੋਰ ਵੀ ਹੈ। 10 ਬਾਲ ਤਨ 20 ਰਵਣ ਤੀਸਾ ਕਾ ਸੁੰਦਰ ਕਹਾਵੇ, 40 ਪੁਰ ਹੋਏ 85 ਪਗ ਖਿਸੇ, 60 ਕੇ ਬੁਢੇਪਾ ਆਵੇ, 70 ਕਾ ਮਤ ਹੀਣ 80 ਕਾ ਵਿਵਹਾਰ ਨਾ ਪਾਵੇ, 90 ਕਾ ਸਹਿਜ ਆਸਣ। ਤਾਂ ਇਸ ਤਰ੍ਹਾਂ ਮੈਂ ਕਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਈ ਥਾਂ ਤੇ ਸਰੀਰ ਅਤੇ ਮਨ ਦੀਆਂ 10 ਅਵਸਥਾਵਾਂ ਬਿਆਨ ਕੀਤੀਆਂ, ਤੁਸੀਂ ਕਿੱਥੇ ਸੋ ਰਹੇ ਹੋ? ਕਹਿਣ ਲੱਗਾ ਜੀ, ਫਿਰ ਮੈਂ ਆਪਣੇ ਗੁਰੂ ਨੂੰ ਜਾ ਕੇ ਕਹਾਂਗਾ ਕਿ ਤੁਸੀਂ ਝੂਠ ਬੋਲਦੇ ਹੋ ਕਿ ਅਸੀਂ ਸਭ ਤੋਂ ਮਹਾਨ ਹੈਗੇ ਹਾਂ, ਅਸੀਂ ਵਿਦਵਾਨ ਹੈਗੇ ਹਾਂ, ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਅਵਸਥਾਵਾਂ ਬਿਆਨ ਕੀਤੀਆਂ ਨੇ ਤੇ ਮੈਂ ਚਾਰ ਅਵਸਥਾਵਾਂ ਬਿਆਨ ਕਰ ਰਿਹਾ। ਦੱਸੋ, ਕੋਈ ਗੁਰੂ ਸਾਹਿਬ ਤੋਂ ਵੀ ਅੱਗੇ ਲੰਘ ਜਾਣ ਦੀ ਸੋਚਦਾ ਹੈ? ਕਿਆ ਕੈਸੀ ਬਾਤ ਹੈ! ਇਹ ਤਾਂ ਉਹ ਗੱਲ ਹੋ ਗਈ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਕੋਈ ਆਸਮਾਨ ਦੇ ਵਿੱਚ ਬਾਜ ਉੱਡ ਰਿਹਾ ਹੈ ਤੇ ਧਰਤੀ ਤੇ ਰੇਂਗਣ ਵਾਲਾ ਇੱਕ ਕੀੜਾ ਕਹੇ ਕਿ ਮੈਂ ਵੀ ਬੜੀਆਂ ਵੱਡੀਆਂ ਬਾਜ ਤੋਂ ਵੀ ਉੱਚੀਆਂ ਲੰਮੀਆਂ ਉਡਾਰੀਆਂ ਪਾ ਸਕਦਾ, ਤਾਂ ਫਿਰ ਝੂਠ ਨਹੀਂ ਬੋਲ ਰਿਹਾ ਤਾਂ ਹੋਰ ਕੀ ਕਰ ਰਿਹਾ? ਉਹ ਝੂਠ ਬੋਲ ਰਿਹਾ। ਤੋ ਸਾਧ।